You can't come for that thing!

ਅੱਜ ਜਦੋਂ ਅਸੀਂ ਬੱਸ ਸਟੈਂਡ ਬੰਦ ਕੀਤਾਗਾ 5039 ਦੇ ਨੰੋਂ ਦੀ ਤੁ ਅੱਜ 10 ਤੋਂ 12 ਵਜੇ ਤੱਕ 2 ਘੰਟੇ ਲਈ ਬੰਦ ਕੀਤੇ ਜਾਣੇ ਮੇ ਇਹਦਾ ਮੁੱਖ ਕਾਰਨ ਹੈ ਅੱਜ ਲਗਭਗ 17 ਤਰੀਕ ਹੋ ਗਈ ਪਰ ਸਾਡੇ ਖਾਤਿਆਂ ਦੇ ਵਿੱਚ ਜਿਹੜੇ ਸੰਕਾਹ ਨੇ ਸਾਡੇ ਹਜ ਤੱਕ ਨਹੀਂ ਆਈਆਂ ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਨੇ ਦੱਸਿਆ ਕਿਹਾ ਵੀ ਰੈਂਕ ਕਰਕੇ ਸਾਨੂੰ ਸਰਕਾਰ ਵੱਲੋਂ ਜਿਹੜਾ ਆਧਾਰ ਕਾਰਡ ਦਾ ਪੈਸਾ ਹੈਗਾ ਵੀ ਉਹ ਅਜੇ ਤੱਕ ਰਿਲੀਜ਼ ਨਹੀਂ ਹੋਇਆ ਵੀ ਜਦੋਂ ਰਿਲੀਜ਼ ਹੋਊਗਾ ਅਸੀਂ ਤੁਹਾਡੇ ਖਾਤੇ ਵਿੱਚ ਤਨਖਾਹ ਪਾ ਦੇਣੀ ਹੈ ਪਰ ਇੱਕ ਠੀਕ ਹੈ ਅੱਜ 17 ਤਰੀਕ ਹੋ ਗਈ ਲਗਭਗ ਛੇਮਾ ਜਿਹੜਾ ਮਹੀਨਾ ਉਹ ਵੀ ਖਤਮ ਹੋਣ ਤੇ ਜਾ ਰਿਹਾ ਹੈਗਾ ਸਿਰਫ 10-12 ਦਿਨ ਬਾਕੀ ਆਗੇ ਪਰ ਸਾਡੇ ਜਿਹੜੇ ਮਲਾਜਮ ਨੇ ਜਾਂ ਸਾਡੇ ਵਰਕਰ ਨੇ ਕਿਸੇ ਨੇ ਆਪਣੇ ਘਰ ਦੀ ਕਮਾਈ ਜਾਰੀ ਕਿਵੇਂ ਚਲਾਉਣੀ ਆ ਕਿਸੇ ਨੇ ਕਿਵੇਂ ਚਲਾਉਣੀ ਆ ਤਾਂ ਕਰਕੇ ਸਾਰਾ ਦਾ ਉਫਾ ਹੋ ਗਿਆ ਜਿਸ ਕਰਕੇ ਉਹ ਤਰਖਾਹ ਵਾਲੇ ਮੁੱਦੇ ਕਰਕੇ ਸੀ ਅੱਜ ਜਿਹੜਾ ਬੱਸ ਸਟੈਂਡ ਉਹ 10 ਤੋਂ 12 ਵਜੇ ਤੱਕ ਬੰਦ ਕੀਤਾ ਜੇ ਤਰਖਾਹ ਨਾ ਪਈਆਂ ਅੱਗੇ ਕੀ ਪ੍ਰੋਗਰਾਮ ਜੇ ਤਰਖਾਹ ਨਾ ਪਈਆਂ ਅੱਜ ਸਾਡਾ 17 ਤਰੀਕ ਨੂੰ 2 ਘੰਟੇ ਬੱਸ ਸਟੈਂਡ ਦਾ ਬੰਦ ਆ ਜੇਕਰ ਫਿਰ ਵੀ ਅੱਜ ਜਿਹੜਾ ਕਾਰਜ ਸਾਡੀ ਸਰਕਾਰ ਨਹੀਂ ਪੈਂਦੀ ਤਾਂ ਅਸੀਂ 19 ਡੇਰੀ ਗਰੁੱਪ ਪਹਿਲੇ ਟਾਈਮ ਤੋਂ ਲੈ ਕੇ ਅਸੀਂ ਡੀਪੂ ਆ ਜਿਹੜੇ ਸਾਡੇ ਉਹ ਅਸੀਂ ਬੰਦ ਕਰਾਂਗੇ ਜੇਕਰ ਫਿਰ ਵੀ ਸਰਕਾਰ ਨੇ ਸਾਡੀ ਤਨਖਾਹ ਨਹੀਂ ਪਾਈ ਤਾਂ ਅਸੀਂ ਕੋਈ ਜਿੰਮਾ ਸੈਂਟਰ ਬਾਡੀ ਵੱਲੋਂ ਲਿਕਵੇ ਪ੍ਰੋਗਰਾਮ ਹੈ ਜਿਹੜੇ ਅਸੀਂ ਉਹ ਕਰਾਂਗੇ ਭਾਈ ਜੀ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਜਵਾਰ ਸਿੰਘ ਹੈ ਜੀ ਹਾਂ ਜੀ ਇਹ ਕੀ ਮਸਲਾ ਜੀ ਪੂਰਾ ਦੱਸੋ ਮਸਲਾ ਵੀਰ ਜੀ ਇਹ ਹੈ ਅੱਜ 17 ਤਰੀਕ ਹੋ ਗਈ ਛੇ ਦੇ ਵੀ ਨਹੀਂ ਦੀ ਪਰ ਮਈ 2025 ਦੀ ਜਿਹੜੀ ਤਨਖਾਹ ਹੈ ਹੁਣ ਤੱਕ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ ਤੇ ਇਸ ਦੇ ਰੋਸ ਵਜੋਂ ਅੱਸੀ ਚੇਤਾਵਨੀ ਦੇ ਤੌਰ ਤੇ ਜਿਹੜਾ 2 ਘੰਟੇ ਹੈ ਉਹ ਡਿੱਪੂ ਦਾ ਗੇਟ ਬੰਦ ਕਰਕੇ ਆਪਦਾ ਰੋਸ ਜ਼ਾਹਰ ਕੀਤਾ ਜੇਕਰ ਪੀਆਰਟੀਸੀ ਮੈਨੇਜਮੈਂਟ ਨੇ ਜਲਦੀ ਸਾਡੀ ਤਰਖਾਹਾਂ ਜਾਰੀ ਨਾ ਰੱਖੀਆਂ ਤਾਂ 19 ਤਰੀਕ ਨੂੰ ਅਸੀਂ ਸਵੇਰੇ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ ਕਰਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਾਂਗੇ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ